ਮਾਰਤੀ ਸੀ।
ਅੱਛਾ ਜੀ।
ਤੇ ਮੇਰੇ ਦਾਦਾ ਜੀ ਨੇ ਮਤਲਬ ਉਸ ਮੁਸਲਮਾਨ ਦਾ ਕਤਲ ਕਰਤਾ ਸੀ।
ਅੱਛਾ।
ਉਦੋਂ ਜੱਜ ਵੀ ਮੁਸਲਮਾਨ ਸੀ ਤੇ ਉਹਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਸੀ।
ਅੱਛਾ ਜੀ।
ਹੁਣ ਸਾਡੇ ਉਹਦੀ ਜਗ੍ਹਾ ਬਣੀ ਹੈ ਖਿੜਕੀਆਂ ਵਾਲੇ ਰੋਡ ਦੇ ਉੱਤੇ।
ਅੱਛਾ ਜੀ।
ਤੇ ਅਸੀਂ ਉਹਦੀ ਸੇਵਾ ਕਰਦੇ ਹਾਂ।
ਅੱਛਾ।
ਤੇ ਇਹਨੂੰ ਤਾਂ ਜਾਂ ਮੈਂਹ ਟੱਪ ਗਈ ਨਾ, ਉਦੋਂ ਮਤਲਬ ਉਦੋਂ ਬਾਅਦ ਹੀ ਉਹਦੀ ਸੇਵਾ ਸ਼ੁਰੂ ਕਰ ਦਿਓ।
ਹਾਂਜੀ। ਅੱਛਾ।
ਜਦੋਂ ਲਾਸਟ ਮਹੀਨਾ ਰਹਿ ਗਿਆ, ਉਦੋਂ ਉਹਨੂੰ ਆਮ ਮਤਲਬ ਜਿੰਨੀ ਕੁ ਖੁਰਾਕ ਆਮ ਆਪਾਂ ਪਾਉਣੇ ਆ, ਉਹ ਖੁਰਾਕ ਦਿਓ।
ਅੱਛਾ। ਠੀਕ।
ਭਾਰ ਦੀ ਸਮੱਸਿਆ ਦਵਾਈ ਦੇ ਕੇ ਤੇ ਫਿਰ ਉਹਨਾਂ ਨੂੰ ਮਤਲਬ ਨਵੇਂ ਦੁੱਧ ਕਰਾਵੇ।
ਅੱਛਾ।
ਇੱਕ ਪਸ਼ੂ ਨੂੰ ਮਤਲਬ ਟੀਕਾ ਧਰਾਉਣ ਤੋਂ ਪਹਿਲਾਂ, ਹਾਂ, ਘੱਟੋ ਘੱਟ ਵੀ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਨਾ ਆਪਾਂ ਆਏ ਹੋਏ ਸੀਗੇ ਮਾਲਵੇ ਏਰੀਏ ਦੇ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ। ਤੇ ਇੱਥੇ ਆਪਾਂ ਆਏ ਹੋਏ ਸੀਗੇ ਬਾਈ ਅਵਤਾਰ ਜੀ ਕੋਲ। ਇਹਨਾਂ ਨੂੰ ਤਾਂ ਤੁਸੀਂ ਹੁਣ ਜਾਣ ਹੀ ਗਏ ਹੋ। ਇਹਨਾਂ ਦੀ ਨਾ ਆਪਾਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਇਹ ਮਤਲਬ ਬਾਈ ਨਾ ਅਵਾਰਾ ਪਸ਼ੂਆਂ ਨੂੰ ਮਤਲਬ ਫੜ ਕੇ ਲੈ ਕੇ ਆਉਂਦੇ ਆ ਤੇ ਬਾਈ ਕੋਲੇ ਆ ਕੇ ਨਾ ਗੱਭਣ ਹੋ ਜਾਂਦੀਆਂ। ਤੇ ਉਸ ਵੀਡੀਓ ਦੇ ਵਿੱਚ ਨਾ ਲੋਕਾਂ ਨੇ ਕਈ ਸਵਾਲ ਆਪਣੇ ਤੋਂ ਕੀਤੇ। ਕਈਆਂ ਨੇ ਇਹ ਆਖਿਆ ਵੀ ਐਵੇਂ ਝੂਠ ਬੋਲਦੇ ਆ। ਉਹਨਾਂ ਨੂੰ ਦੱਸਣਾ ਚਾਹਾਂਗੇ ਵੀ ਆਹ ਜਿਹੜੀ ਉਹਦੇ ਵਿੱਚ ਗਾਂ ਪਹਿਲਾਂ ਅਸੀਂ ਦਿਖਾਈ ਸੀ ਵੀ ਹੁਣ ਉਹ ਗਾਂ ਸੂ ਪਈ, ਉਹਨੇ ਵੱਛੀ ਦਿੱਤੀ ਆ, ਤੁਸੀਂ ਦੇਖ ਸਕਦੇ ਹੋ। ਤੇ ਉਹਦੇ ਵਿੱਚ ਕਈਆਂ ਦੇ ਸਵਾਲ ਇਹ ਸੀਗੇ ਵੀ, ਕਈਆਂ ਲੋਕਾਂ ਦੇ ਸਵਾਲ ਇਹ ਸੀਗੇ ਵੀ ਬਾਈ ਗਾਵਾਂ ਸਾਡੀਆਂ ਰਹਿੰਦੀਆਂ ਨਹੀਂ। ਤੇ ਦੂਜਾ ਸਵਾਲ ਇਹ ਸੀਗਾ ਵੀ ਬਈ ਗਾਵਾਂ ਮਤਲਬ ਭਾਰ ਦੀ ਜਿਹੜੀ ਦਿੱਕਤ ਆਉਂਦੀ ਹੈ ਜ਼ਿਆਦਾਤਰ ਲੋਕਾਂ ਨੂੰ, ਹਨਾ, ਉਹਦੇ ਬਾਰੇ ਆਪਾਂ ਨਾ ਬਾਈ ਅਵਤਾਰ ਜੀ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਬਾਈ ਆਪਾਂ ਨੂੰ ਪੂਰਾ ਵਿਸਤਾਰ ਦੇ ਵਿੱਚ ਦੱਸਣਗੇ ਵੀ ਆਪਾਂ ਘਰੇ ਹੀ ਕਿਵੇਂ ਇਹ ਚੀਜ਼ਾਂ ਨੂੰ ਸਹੀ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਸਵਾਲ ਇਹ ਸੀਗਾ ਵੀ ਲੋਕ ਕਹਿ ਰਹੇ ਸੀਗੇ ਵੀ ਐਵੇਂ ਝੂਠ ਬੋਲੀ ਜਾਂਦੇ ਆ, ਤੇ ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਝੂਠ ਦਾ ਤੇ ਅਜੇ ਲੋਕ ਤਾਂ ਮਤਲਬ ਕੋਈ ਜਿੰਨਾ ਚਿਰ ਕੋਈ ਵੇਹਦਾ ਨਹੀਂ, ਓਨਾ ਚਿਰ ਇਤਬਾਰ ਨਹੀਂ ਕੋਈ ਛੇਤੀ ਕਰਦਾ। ਆਹ ਹੁਣ ਪਿਛਲੀ ਵੀਡੀਓ 'ਚ ਤੁਸੀਂ ਗਾਂ ਵਿਖਾਈ ਸੀ, ਉਦੋਂ ਇਹ ਸੂਣ ਵਾਲੀ ਸੀ।
ਹਾਂਜੀ।
ਅੱਜ ਤੁਹਾਡੇ ਸਾਹਮਣੇ ਇਹ ਸੂਈ ਖੜੀ ਹੈ, ਇਹਨੇ ਵੱਛੀ ਦਿੱਤੀ ਹੈ।
ਹਾਂਜੀ, ਹਾਂਜੀ।
ਹਾਂ।
ਤੇ ਇੱਕ ਬਾਈ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਦੂਜੇ ਸਵਾਲ ਪੁੱਛਣ ਤੋਂ ਪਹਿਲਾਂ ਵੀ ਤੁਹਾਡੇ ਕੋਲ ਹੀ ਕਿਉਂ ਜਿਹੜੀਆਂ ਮਤਲਬ ਇਹ ਅਵਾਰਾ ਪਸ਼ੂ ਆ, ਤੁਹਾਡੇ ਕੋਲ ਹੀ ਕਿਉਂ ਰਹਿ ਜਾਂਦੇ ਆ? ਕਿਉਂਕਿ ਸੇਵਾ ਤਾਂ ਹੋਰ ਵੀ ਬਹੁਤ ਲੋਕ ਹੈਗੇ ਆ ਜਿਹੜੇ ਗਾਵਾਂ ਦੀ ਬਹੁਤ ਸੇਵਾ ਕਰਦੇ ਆ, ਹਨਾ। ਤੁਹਾਡੇ ਕੋਲ ਇਹੋ ਜਿਹਾ ਕੀ ਵਰ ਆ ਕਿ ਕੀ ਤੁਹਾਨੂੰ ਕੋਈ ਫਾਰਮੂਲਾ ਪਤਾ?
ਇਹ ਤਾਂ ਇਸ ਤਰ੍ਹਾਂ ਜੀ, ਜਾਂ ਤਾਂ ਤੁਸੀਂ ਮਤਲਬ ਸੇਵਾ ਜਾਂ ਇਹਨਾਂ ਬਾਰੇ, ਪਸ਼ੂਆਂ ਬਾਰੇ ਨੌਲੇਜ ਕਹਿ ਲਓ, ਜਾਂ ਵਰ ਦੀ ਗੱਲ ਇੱਥੋਂ ਤਾਈਂ ਹੈ ਵੀ ਜਿਹੜੇ ਮੇਰੇ ਦਾਦਾ ਜੀ ਆ, ਉਹ ਸ਼ਹੀਦ ਹੋਏ ਸੀ।
ਹਾਂਜੀ। ਅੱਛਾ ਜੀ।
ਇੱਕ ਉਹ ਉਦੋਂ ਅੰਗਰੇਜ਼ਾਂ ਦਾ ਰਾਜ ਸੀ ਤੇ ਮੁਸਲਮਾਨ ਨੇ ਗਾਂ ਮਾਰਤੀ ਸੀ।
ਅੱਛਾ ਜੀ।
ਤੇ ਮੇਰੇ ਦਾਦਾ ਜੀ ਨੇ ਮਤਲਬ ਉਸ ਮੁਸਲਮਾਨ ਦਾ ਕਤਲ ਕਰਤਾ ਸੀ।
ਅੱਛਾ।
ਉਦੋਂ ਜੱਜ ਵੀ ਮੁਸਲਮਾਨ ਸੀ ਤੇ ਉਹਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਸੀ।
ਅੱਛਾ ਜੀ।
ਹੁਣ ਸਾਡੇ ਉਹਦੀ ਜਗ੍ਹਾ ਬਣੀ ਹੈ ਖਿੜਕੀਆਂ ਵਾਲੇ ਰੋਡ ਦੇ ਉੱਤੇ।
ਅੱਛਾ ਜੀ।
ਤੇ ਅਸੀਂ ਉਹਦੀ ਸੇਵਾ ਕਰਦੇ ਹਾਂ।
ਅੱਛਾ।
ਤੇ ਇਹਨੂੰ ਤੁਸੀਂ ਵਰ ਵੀ ਕਹਿ ਸਕਦੇ ਹੋ।
ਅੱਛਾ, ਉਹਦੇ ਕਰਕੇ। ਤੇ ਦੂਜਾ ਸਵਾਲ ਬਾਈ ਜੀ ਆਪਣਾ ਇਹ ਸੀਗਾ ਵੀ ਜਿਹੜੀ ਗਾਵਾਂ ਨੂੰ ਭਾਰ ਦੀ ਸਮੱਸਿਆ ਆਉਂਦੀ ਆ, ਉਹਦੇ ਲਈ ਆਪਾਂ ਘਰ 'ਚ ਹੀ ਕੀ ਕਰ ਸਕਦੇ ਆ?
ਜਿਹੜੀ ਭਾਰ ਦੀ ਸਮੱਸਿਆ ਨਾ, ਮੇਰੇ ਵੇਖਣ 'ਚ ਤਾਂ ਜ਼ਿਆਦਾਤਰ ਇਹ ਹੈ ਵੀ ਮੈਂ ਨਾ ਆਮ ਹੀ ਮੈਨੂੰ ਪਿੰਡ 'ਚ ਵੀ ਤੇ ਆਸੇ-ਪਾਸੇ ਵੀ ਪਿੰਡਾਂ 'ਚ, ਕਿਉਂਕਿ ਮੈਂ ਰੱਸੀ ਰੁੱਸੀ ਪਾ ਦਿੰਦਾ ਭਾਰ ਤੋਂ।
ਅੱਛਾ ਜੀ।
ਤੇ ਮੈਨੂੰ ਜਾਣ ਦਾ ਵੀ ਮੌਕਾ ਮਿਲਦਾ, ਪਰ ਮੈਂ ਲੋਕਾਂ ਨੂੰ ਜਿੱਥੋਂ ਤਾਈਂ ਪੁੱਛਿਆ ਵੀ ਲੋਕ ਨਾ ਜਦੋਂ ਮਗਰਲਾ ਮਹੀਨਾ ਰਹਿ ਜਾਂਦਾ ਤੇ ਉਹਦੇ ਵਿੱਚ ਨਾ ਵੀ ਜ਼ਿਆਦਾ ਖੁਰਾਕ ਦੇਣ ਲੱਗ ਪੈਂਦੇ ਆ।
ਅੱਛਾ ਜੀ। ਅੱਛਾ ਅੱਛਾ ਜੀ।
ਉਹ ਮੈਂ ਤਾਂ ਸਮਝਦਾ ਵੀ ਸਭ ਤੋਂ ਮੇਨ ਕਾਰਨ ਨਾ, 90% ਕਾਰਨ ਉਹੀ ਹੈ ਭਾਰ ਪੈਣ ਦਾ, ਵੀ ਜਦੋਂ ਲਾਸਟ ਮਹੀਨਾ ਰਹਿ ਗਿਆ ਤੇ ਲੋਕ ਨਾ ਖੁਰਾਕ ਤੁੰਨੀ ਤੁਰੇ ਆਉਂਦੇ ਆ ਪਸ਼ੂਆਂ ਨੂੰ।
ਹਾਂ। ਅੱਛਾ ਜੀ।
ਜ਼ਿਆਦਾ ਖੁਰਾਕ ਪਾਉਂਦੇ ਆ। ਇਹ ਪਸ਼ੂ ਨੂੰ ਜਦੋਂ ਮਤਲਬ ਅੱਧ ਗੱਭ ਤੋਂ ਟੱਪ ਜਾਂਦਾ, ਉਦੋਂ ਹੀ ਖੁਰਾਕ ਉਹਦੀ ਸ਼ੁਰੂ ਕਰ ਦਿਓ।
ਅੱਛਾ ਜੀ।
ਸਮਾਂ ਮਗਰਲੇ ਦਿਨਾਂ 'ਚ ਨਾ ਪਸ਼ੂ ਨੂੰ ਖੁਰਾਕ, ਨਾਰਮਲ ਖੁਰਾਕ ਦਿਓ।
ਅੱਛਾ ਜੀ।
ਜਦੋਂ ਆਪਾਂ ਪਹਿਲਾਂ ਤਾਂ ਆਮ ਖੁਰਾਕ ਪਾਈ ਜਾਂਦੇ ਆ, ਫਿਰ ਜਦੋਂ ਲਾਸਟ ਮਹੀਨਾ ਰਹਿ ਜਾਂਦਾ ਯਕਦਮ ਹੀ ਖੁਰਾਕ ਸਿੱਟੀ ਜਾਂਦੇ ਆ।
ਅੱਛਾ ਜੀ।
ਉਹ ਮੇਨ ਕਾਰਨ, ਜਿਵੇਂ ਤੇਲ ਤੂਲ ਦੇਣਾ ਜਾਂ ਘਿਓ ਦੇਣਾ, ਆਮ ਹੀ ਲੋਕ ਮੈਂ ਵੇਖਿਆ ਉਹ ਮਗਰਲੇ ਮਹੀਨੇ 'ਚ ਹੀ ਦੇਣਗੇ।
ਅੱਛਾ।
ਇਹਨਾਂ ਨੂੰ ਜਦੋਂ ਅੱਧ ਗੱਭ ਤੋਂ ਮਤਲਬ ਗਾਂ ਜਾਂ ਮੈਂਹ ਟੱਪ ਗਈ ਨਾ, ਉਦੋਂ ਮਤਲਬ ਉਦੋਂ ਬਾਅਦ ਹੀ ਉਹਦੀ ਸੇਵਾ ਸ਼ੁਰੂ ਕਰ ਦਿਓ।
ਹਾਂਜੀ। ਅੱਛਾ।
ਜਦੋਂ ਲਾਸਟ ਮਹੀਨਾ ਰਹਿ ਗਿਆ, ਉਦੋਂ ਉਹਨੂੰ ਆਮ ਮਤਲਬ ਜਿੰਨੀ ਕੁ ਖੁਰਾਕ ਆਮ ਆਪਾਂ ਪਾਉਣੇ ਆ, ਉਹ ਖੁਰਾਕ ਦਿਓ।
ਅੱਛਾ। ਨਾਰਮਲ, ਠੀਕ।
ਭਾਰ ਦੀ ਸਮੱਸਿਆ 90% ਤੁਹਾਡੀ ਸਹੀ ਹੋ ਜਾਊਗੀ।
ਅੱਛਾ ਜੀ।
ਹਾਂ, ਤੇ ਇੱਕ ਮੈਂ ਤੁਹਾਨੂੰ ਦੱਸਦਾ, ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਪਾ ਕੇ ਵੀ ਵਿਖਾਵਾਂਗੇ।
ਅੱਛਾ।
ਆਪਾਂ ਭਾਰ ਤੋਂ ਇੱਕ ਮਤਲਬ ਦਸਾਂ ਕਈਆਂ ਪਸ਼ੂਆਂ ਨੂੰ 8-10 ਦਿਨ ਪਹਿਲਾਂ ਭਾਰ ਪੈਣ ਲੱਗ ਪੈਂਦਾ।
ਅੱਛਾ ਜੀ।
ਫਿਰ ਉਹਦੀ ਰਾਖੀ ਵਗੈਰਾ ਰੱਖਣੀ ਪੈਂਦੀ ਆ। ਆਪਾਂ ਰੱਸੀ ਪਾ ਦਿੰਨੇ ਆ ਵੀ ਜਦੋਂ ਆਪਾਂ ਰੱਸੀ ਪਾਤੀ, ਆਪਦਾ ਬੇਫਿਕਰ ਹੋ ਕੇ ਪਏ ਰਹੋ, ਭਾਰ ਨਹੀਂ ਪਊਗਾ ਪਸ਼ੂ ਦੇ। ਰੱਸੀ ਆਪਾਂ ਉਸ ਹਿਸਾਬ ਨਾਲ ਪਾ ਦਿੰਨੇ ਆ।
ਅੱਛਾ। ਤੇ ਇੱਕ ਆਪਣਾ ਲੋਕਾਂ ਦਾ ਸਵਾਲ ਇਹ ਸੀਗਾ ਵੀ ਜਿਨ੍ਹਾਂ ਦੀਆਂ ਗਾਵਾਂ ਰਹਿੰਦੀਆਂ ਨੇ, ਉਹਨਾਂ ਦਾ ਕੀ ਕੀਤਾ ਜਾ ਸਕਦਾ ਜੀ?
ਰਹਿਣ ਦਾ ਹੈਗਾ ਮੇਨ ਤਾਂ ਜਿਹੜੀਆਂ ਗਾਈਆਂ, ਜਿਹੜੀਆਂ ਤਾਂ ਹੁਣ ਆਪਣੇ ਕੋਲੇ ਆਹ ਨਸਲ ਖੜੀ ਹੈ, ਇਹਨਾਂ 'ਚ ਤਾਂ ਬਹੁਤ ਹੀ ਘੱਟ ਸਮੱਸਿਆ ਵੀ ਰਹਿਣ ਦੀ।
ਹੂੰ।
ਇੱਕ ਆਪਾਂ ਨੂੰ ਇੰਨਾ ਜ਼ਰੂਰ ਹੋਣਾ ਚਾਹੀਦਾ ਵੀ ਪਸ਼ੂ ਬਾਰੇ ਵੀ ਹੁਣ ਕਿੰਨੀ ਹੀਟ ਹੈ।
ਹੂੰ।
ਪਸ਼ੂ ਜਦੋਂ ਹੀ ਮੰਨ ਲਓ ਤਾਰਾਂ ਕਰਦਾ ਜਾਂ ਬੋਲਦਾ, ਆਪਾਂ ਉਦੋਂ ਹੀ ਟੀਕਾ ਧਰਾ ਦਿੰਦੇ ਆ।
ਹੂੰ ਹੂੰ।
ਟੀਕਾ ਉਦੋਂ ਨਹੀਂ ਧਰਾਉਣਾ ਚਾਹੀਦਾ। ਜਿਹੜਾ ਸਵੈਨ ਪਸ਼ੂ ਆ, ਉਹ 48 ਘੰਟੇ ਘੱਟ ਤੋਂ ਘੱਟ ਮਤਲਬ ਇਹ ਆਪਦੀ ਹੀਟ ਰੱਖਦਾ।
ਅੱਛਾ ਜੀ। ਅੱਛਾ ਜੀ।
ਤੇ ਜਿਹੜੇ ਮਤਲਬ ਆਹ ਪਹਿਲਣ, ਜਿਹੜੀਆਂ ਇਹ ਪਹਿਲਣ ਵਹਿੜਾਂ, ਇਹ ਥੋੜੀ ਹੀਟ ਰੱਖਦੀਆਂ ਲੰਮੀ।
ਅੱਛਾ ਜੀ।
ਇੱਕ ਤਾਂ ਮੇਨ ਜਿਹੜਾ ਬੰਦਾ ਇਹ ਗੱਲ ਦਾ ਖਿਆਲ ਰੱਖ ਸਕਦਾ, ਉਹਦਾ ਪਸ਼ੂ ਨਹੀਂ ਫਿਰਦਾ।
ਅੱਛਾ।
ਜ਼ਿਆਦਾ ਸਮੱਸਿਆ ਆਉਂਦੀ ਹੈ ਵੀ ਜਿਵੇਂ ਜਿਹੜੀਆਂ ਆਪਣੀਆਂ ਜ਼ਿਆਦਾ ਅਮਰੀਕਨ ਗਾਈਆਂ, ਇਹ ਜਿਹੜੀਆਂ ਜ਼ਿਆਦਾ ਅਮਰੀਕਨ ਗਾਈਆਂ ਨਾ, ਉਹ ਆਪਣੇ ਮੌਸਮ ਨੂੰ ਸਹੀ ਮਾਇਨੇ ਦਾ ਸੂਟ ਨਹੀਂ ਕਰਦੀਆਂ।
ਅੱਛਾ ਜੀ।
ਉਹ ਮਤਲਬ ਜਿਵੇਂ ਆਪਣੇ ਖੁੱਲੇ ਫਾਰਮ ਬਣਾਏ ਆ, ਵੀ ਉਹ ਗਾਈਆਂ ਨੂੰ ਖੁੱਲੀਆਂ ਛੱਡਦੇ ਆ, ਪੱਖਿਆਂ ਦਾ ਫੁਹਾਰਿਆਂ ਦਾ ਪ੍ਰਬੰਧ ਆ ਨਾ, ਉੱਥੇ ਤਾਂ ਉਹ ਠੀਕ ਹੈ।
ਹੂੰ ਹੂੰ। ਅੱਛਾ ਜੀ। ਅੱਛਾ।
ਜਿਹਨੇ ਹੁਣ ਆਪਣੇ ਵਾਂਗੂ ਬੰਨ੍ਹ ਕੇ ਪਾਲਣੀਆਂ, ਤੇ ਉਸ ਤਰ੍ਹਾਂ ਉਹ ਗਰਮੈਸ਼ ਬਹੁਤ ਜ਼ਿਆਦਾ ਮੰਨਦੀਆਂ।
ਅੱਛਾ ਜੀ।
ਉਸ ਤਰ੍ਹਾਂ ਉਹਨਾਂ ਨੂੰ ਫਿਰ ਉਹ ਜੀ ਕੋਈ ਠੰਡੀ ਦਵਾਈ ਦੇ ਕੇ ਤੇ ਫਿਰ ਉਹਨਾਂ ਨੂੰ ਮਤਲਬ ਨਵੇਂ ਦੁੱਧ ਕਰਾਵੇ।
ਅੱਛਾ।
ਇੱਕ ਪਸ਼ੂ ਨੂੰ ਮਤਲਬ ਟੀਕਾ ਧਰਾਉਣ ਤੋਂ ਪਹਿਲਾਂ ਘੱਟੋ ਘੱਟ 20 ਮਿੰਟ ਉਹਨੂੰ ਤੋਰਾ ਫੇਰਾ ਕਰਾਵੇ।
ਹਾਂ।
ਇਹ ਵੀ ਮੇਰਾ ਰਿਜ਼ਲਟ ਕੱਢਿਆ ਹੋਇਆ ਹੈ ਵੀ ਜਿਹੜਾ ਪਸ਼ੂ ਕਈ ਵਾਰੀ ਮੰਨ ਲਓ ਇੱਕ ਵਾਰੀ ਫਿਰ ਗਿਆ, ਉਹਨੂੰ ਉਹਦੇ ਕੋਈ 10 ਗੇੜੇ ਲਵਾਓ, 20 ਮਿੰਟ, ਅੱਧਾ ਘੰਟਾ ਉਹਨੂੰ ਤੋਰਾ ਫੇਰਾ ਕਰਾਓ, ਬਾਅਦ ਚ ਉਹਦੇ ਟੀਕਾ ਧਰਾਓ।
ਅੱਛਾ।
ਤੇ 90% ਪਸ਼ੂ ਰਹੂਗਾ, ਮੇਰੀ ਗਰੰਟੀ।
ਠੀਕ। ਤੇ ਇੱਕ ਮੈਂ ਤੁਹਾਡੇ ਘਰ 'ਚ ਨਾ ਆਉਣ ਤੋਂ ਥੋੜਾ ਜਿਹਾ ਪਹਿਲਾਂ ਦੇਖਿਆ ਸੀਗਾ ਵੀ ਤੁਸੀਂ ਕੋਈ ਬਾਹਰ ਪਸ਼ੂਆਂ ਵਾਸਤੇ ਕੁਝ ਬਣਾ ਰਹੇ ਹੋ, ਉਹ ਕੀ ਤੁਸੀਂ ਮਤਲਬ ਬਣਾ ਰਹੇ ਹੋ ਤੁਸੀਂ ਉਹਦਾ ਥੋੜਾ ਜਿਹਾ?
ਉਹ ਨਾ ਪਸ਼ੂ ਹੁਣ ਜਿਵੇਂ ਪੱਕੇ ਤੇ ਖੜੇ ਰਹਿੰਦੇ ਆ, ਪਸ਼ੂਆਂ ਨੂੰ ਅਕਸਰ ਦਿੱਕਤ ਮਹਿਸੂਸ ਹੁੰਦੀ ਹੈ, ਜਿਵੇਂ ਆਪਾਂ ਵੀ ਪੱਕੀ ਜਗ੍ਹਾ ਤੇ ਅਕਸਰ ਗਡੈਲਾ ਵਿਛਾ ਕੇ ਪੈਂਦੇ ਆ।
ਹੂੰ ਹੂੰ ਹੂੰ।
ਤੇ ਇਸੇ ਤਰ੍ਹਾਂ ਮੈਂ ਪਸ਼ੂਆਂ ਵਾਸਤੇ ਨਾ ਕੱਚੀ ਜਗ੍ਹਾ ਬਣਾਈ ਹੈ।
ਅੱਛਾ ਜੀ।
ਉੱਥੇ ਮੈਂ ਇਸ ਤਰ੍ਹਾਂ ਕੱਚੀ ਜਗ੍ਹਾ ਬਣਾ ਕੇ ਤੇ ਹੁਣ ਮੈਂ ਇਹਨਾਂ ਨੂੰ ਤੜਕੇ ਪੱਠੇ ਖਵਾ ਕੇ 10 ਵਜੇ ਮੈਂ ਉੱਥੇ ਖੁੱਲੀਆਂ ਛੱਡ ਦਿੰਦਾ।
ਅੱਛਾ।
ਫਿਰ ਇਹਨਾਂ ਨੂੰ ਮੈਂ ਸ਼ਾਮ ਨੂੰ ਇੱਥੇ ਲੈ ਕੇ ਆਉਣਾ।
ਅੱਛਾ।
ਤੇ ਪਸ਼ੂ ਦਾ ਖੁੱਲਾ ਰਹਿਣਾ ਵੀ ਬਹੁਤ ਜ਼ਰੂਰੀ ਹੈ ਵੀ ਜੇਕਰ ਆਪਾਂ ਕਿਸੇ ਬੰਦੇ ਕੋਲੇ ਮੰਨ ਲਓ ਟਾਈਮ ਹੈਗਾ ਵੀ ਬੇਸ਼ੱਕ ਉਹ ਪਿੰਡ 'ਚ ਹੀ ਗੇੜਾ ਕਢਾ ਲਿਆਵੇ, ਜਿਵੇਂ ਆਪਣੇ ਪਾਸੇ ਖੇਤ ਵਾਹਣ ਪਏ ਹੁੰਦੇ ਆ, ਨਈਆਂ ਪਈਆਂ ਹੁੰਦੀਆਂ, ਵੀ ਪਸ਼ੂਆਂ ਨੂੰ ਇੱਕ ਵਾਰੀ ਛੱਡ ਕੇ ਗੇੜਾ ਜ਼ਰੂਰ ਦਵਾ ਕੇ ਲਿਆਵੇ, ਕਿਉਂਕਿ ਪਸ਼ੂ ਖੜੇ ਅੱਕ ਵੀ ਜਾਂਦੇ ਆ।
ਹਾਂ, ਤੇ ਇਹਦੇ ਨਾਲ ਦੁੱਧ ਦਾ ਵੀ ਮਤਲਬ ਫਰਕ ਪੈਂਦਾ?
ਪੂਰਾ ਪੈਂਦਾ ਜੀ, ਪੂਰਾ ਫਰਕ ਪੈਂਦਾ, ਪਸ਼ੂ ਖੁਸ਼ ਹੋ ਜਾਂਦਾ। ਅੱਗੇ ਆਪਾਂ ਛੱਪੜਾਂ ਤੇ ਛੱਡਦੇ ਸੀ, ਹੁਣ ਛੱਪੜਾਂ ਵਾਲਾ ਤਾਂ ਕੰਮ ਗਿਆ।
ਹਾਂ।
ਤੇ ਹੁਣ ਛੱਪੜਾਂ ਨਾ ਹੋਣ ਕਰਕੇ ਇਹ ਬਹੁਤ ਵੱਡੀ ਸਮੱਸਿਆ।
ਠੀਕ ਹੈ ਜੀ।
ਮਿਹਰਬਾਨੀ।